Ready start. ਸਾਡੇ ਸਕੂਲ ਵਿੱਚ ਲਾਇਬ੍ਰੇਰੀ ਅਜਿਹੀ ਜਗ੍ਹਾ ਹੈ, ਜਿੱਥੇ ਜਾਣਾ ਮੈਨੂੰ ਚੰਗਾ ਲੱਗਦਾ ਹੈ। ਉੱਥੇ ਜਾ ਕੇ ਕਿਤਾਬਾਂ ਪੜ੍ਹਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਲਾਇਬ੍ਰੇਰੀ ਅਜਿਹੀ ਥਾਂ ਹੈ, ਜਿੱਥੇ ਵਿਅਕਤੀ ਆਪਣੇ ਦੁੱਖ-ਦਰਦ ਭੁੱਲ ਜਾਂਦਾ ਹੈ ਤੇ ਆਪਣੀ ਹੀ ਦੁਨੀਆ ਵਿੱਚ ਲੀਨ ਹੋ ਜਾਂਦਾ ਹੈ। ਵਿਅਕਤੀ ਨੂੰ ਆਪਣੇ ਵਿਚਾਰਾਂ 'ਤੇ ਕਾਬੂ ਪਾਉਣਾ ਵੀ ਆ ਜਾਂਦਾ ਹੈ। ਸਾਨੂੰ ਉੱਥੇ ਅਜਿਹੇ ਵਿਚਾਰ ਮਿਲਦੇ ਹਨ, ਜੋ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾ ਦਿੰਦੇ ਹਨ। ਡੰਡੀ। ਅਸੀਂ ਆਪਣੀ ਜ਼ਿੰਦਗੀ ਵਿੱਚ ਅਜਿਹੇ ਇਨਸਾਨ ਵੀ ਦੇਖਦੇ ਹਾਂ, ਜੋ ਕਦੇ ਵੀ ਕਿਸੇ ਨਾਲ ਗੱਲ ਨਹੀਂ ਕਰਦੇ, ਉਹ ਕਿਤਾਬਾਂ ਨਾਲ ਬੋਲਦੇ ਹਨ ਤੇ ਉਹਨਾਂ ਨੂੰ ਹੀ ਆਪਣਾ ਸੱਚਾ ਮਿੱਤਰ ਮੰਨਦੇ ਹਨ। ਜਿਸ ਇਨਸਾਨ ਨੂੰ ਕਿਸੇ ਨਾਲ ਗੱਲ ਕਰਨਾ ਚੰਗਾ ਨਹੀਂ ਲੱਗਦਾ, ਉਹ ਕਿਤਾਬਾਂ ਨਾਲ ਸਾਂਝ ਪਾ ਲੈਂਦਾ ਹੈ ਤੇ ਕਿਤਾਬਾਂ ਹੀ ਉਸ ਲਈ ਸਭ ਕੁਝ ਬਣ ਜਾਂਦੀਆਂ ਹਨ। ਜਿਵੇਂ ਦੀਵੇ ਦੀ ਲੋਅ ਕਿਤਾਬ ਵਿੱਚ ਲੇਖਕ ਨੇ ਆਪਣੇ ਪਿਆਰ ਨੂੰ ਦੁੱਖ ਤੇ ਸੁੱਖ ਦੋਵੇਂ ਤਰੀਕਿਆਂ ਨਾਲ ਬਿਆਨ ਕੀਤਾ ਹੈ ਤੇ ਕਿਤਾਬ ਪੜ੍ਹੀ ਤਾਂ ਮੈਨੂੰ ਇੰਜ ਜਾਪਣ ਲੱਗਿਆ, ਜੋ ਸ਼ਾਂਤੀ ਮੇਰੇ ਮਨ ਨੂੰ ਪੂਰੇ ਦਿਨ ਵਿੱਚ ਕਿਤਿਓਂ ਨਹੀਂ ਮਿਲਦੀ, ਉਹ ਕਿਤਾਬਾਂ ਵਿੱਚ ਛੁਪੀ ਹੋਈ ਹੈ ਹੈ। ਡੰਡੀ। ਉਸ ਦਿਨ ਤੋਂ ਬਾਅਦ ਮੇਰੀ ਕਿਤਾਬਾਂ ਪੜ੍ਹਨ ਵਿੱਚ ਰੁਚੀ ਪੈਦਾ ਹੋਣ ਲੱਗੀ। ਹੁਣ ਮੈਂ ਰੋਜ਼ ਕੋਈ ਨਾ ਕੋਈ ਕਿਤਾਬ ਜ਼ਰੂਰ ਪੜ੍ਹਦੀ ਹਾਂ। ਸਾਨੂੰ ਲਾਇਬ੍ਰੇਰੀ ਨੂੰ ਆਪਣੀ ਜ਼ਿੰਦਗੀ ਦਾ।
ਹਾਂਜੀ, ਲਿਖਿਓ ਸੈਕਿੰਡ ਪੈਰਾ। Ready, start. ਰਿਸ਼ਤੇਦਾਰੀ ਵਿੱਚ ਮਿਲਣ ਗਏ। ਉਹਨਾਂ ਦਾ ਘਰ ਸ਼ਾਨਦਾਰ ਕਲੋਨੀ ਵਿੱਚ ਸੀ ਡੰਡੇ। ਸੜਕਾਂ ਦੁਆਲੇ ਹਰੇ ਭਰੇ ਝੂਮਦੇ ਰੁੱਖ ਦੇਖ ਕੇ ਮਨ ਖੁਸ਼ ਹੋ ਗਿਆ ਡੰਡੇ। ਉਂਝ ਵੀ ਕਲੋਨੀ ਸਾਫ਼ ਸੁਥਰੀ ਸੀ ਡੰਡੇ। ਘਰ ਅੰਦਰ ਦਾਖਲ ਹੁੰਦਿਆਂ ਹੀ ਪਤਾ ਲੱਗਦਾ ਸੀ ਕਿ ਘਰ ਦੀ ਸੁਆਣੀ ਨੂੰ ਘਰ ਸਜਾ ਸੰਵਾਰ ਅਤੇ ਹਰ ਚੀਜ਼ ਨੂੰ ਸਲੀਕੇ ਨਾਲ ਰੱਖਣ ਦਾ ਸ਼ੌਕ ਹੈ ਡੰਡੇ। ਕਲੋਨੀ ਅਤੇ ਘਰ ਸਾਫ਼ ਸੁਥਰੇ ਹੋਣ ਦੇ ਬਾਵਜੂਦ ਆਉਂਦੀ ਮੁਸ਼ਕ ਮਹਿਸੂਸ ਹੋਣ 'ਤੇ ਮੇਰੇ ਕੋਲੋਂ ਰਿਹਾ ਨਾ ਗਿਆ ਤੇ ਭੈਣ ਜੀ, ਕਿਤੇ ਸਿਲੰਡਰ ਵਿੱਚੋਂ ਗੈਸ ਤਾਂ ਲੀਕ ਨਹੀਂ ਹੋ ਰਹੀ ਪ੍ਰਸ਼ਨ ਚਿੰਨ੍ਹ। ਕਾਹਨੂੰ ਜੀ, ਇਹ ਤਾਂ ਕੂੜੇ ਦੇ ਢੇਰਾਂ ਵਿੱਚੋਂ ਆਉਂਦੀ ਮੁਸ਼ਕ ਹੈ ਡੰਡੇ। ਸੂਏ ਤੋਂ ਪਾਰ ਸਾਰੇ ਸ਼ਹਿਰ ਦਾ ਕੂੜਾ ਸੁੱਟਿਆ ਜਾਂਦਾ ਡੰਡੇ। ਜਿਸ ਦਿਨ ਹਵਾ ਇੱਧਰੋਂ ਆਉਂਦੀ ਹੋਵੇ, ਉਸ ਦਿਨ ਬੱਸ ਦਿਨ ਕੱਢਣਾ ਔਖਾ ਹੋ ਜਾਂਦਾ ਡੰਡੇ। ਉਸਨੇ ਜਵਾਬ ਦਿੱਤਾ ਡੰਡੇ। ਕੂੜੇ ਦੇ ਇਹ ਪਹਾੜ ਜ਼ਿਆਦਾਤਰ ਸ਼ਹਿਰਾਂ ਦੀ ਹੋਣੀ ਤੇ ਪਛਾਣ ਬਣ ਚੁੱਕੇ ਹਨ ਡੰਡੇ। ਮੈਂ ਸੋਚਣ ਲੱਗੀ ਕਿ ਕੂੜੇ ਦੇ ਇਹਨਾਂ ਪਹਾੜਾਂ ਬਾਰੇ ਤਾਂ ਇੰਨਾ ਰੌਲਾ ਨਹੀਂ ਪੈਂਦਾ, ਜਿੰਨਾ ਫਸਲਾਂ ਦੀ ਰਹਿੰਦ ਖੂੰਹਦ ਬਾਰੇ ਪੈਂਦਾ ਹੈ ਡੰਡੇ। ਸੋਚਾਂ ਵਿੱਚ ਡੁੱਬਿਆ ਮਨ ਪਤਾ ਨਹੀਂ ਕਿਵੇਂ ਬਚਪਨ ਵਾਲੇ ਸਮੇਂ ਵਿੱਚ ਪਹੁੰਚ ਜਾਂਦਾ ਹੈ। ਕਿਵੇਂ ਲੰਘਦੇ ਜਾਂਦੇ ਸਮੇਂ ਨਾਲ ਮਨੁੱਖ ਸੋਚ ਬਦਲ ਜਾਂਦੀ ਹੈ ਡੰਡੇ। ਕੋਈ ਵੇਲਾ ਸੀ ਜਦੋਂ ਕਿਸੇ ਵੀ ਰਹਿੰਦ ਖੂੰਹਦ ਦਾ।